E rickshaw ਖਰੀਦਣ ਵਾਲੇ ਜੀ ਇਸ ਵੀਡੀਓ ਨੂੰ ਜ਼ਰੂਰ ਦੇਖਣ ਜੀ। ਪੰਜਾਬ ਦੇ ਵਿੱਚ ਸਭ ਤੋਂ ਸਸਤਾ E rickshaw. ਮੈਂ ਕਹਿੰਦਾ ਪੰਜਾਬ ਦੇ ਕਿਸੇ ਵੀ ਖੇਤਰ 'ਚੋਂ ਤੁਸੀਂ ਵੀਡੀਓ ਦੇਖ ਰਹੇ ਹੋ ਤੇ E rickshaw ਖਰੀਦਣਾ ਚਾਹੁੰਦੇ ਹੋ ਨਾ ਜੀ, ਔਰ ਰੋਪੜ ਜ਼ਰੂਰ ਵਿਜ਼ਿਟ ਕਰਿਓ ਬਾਬਾ ਮੋਟਰਸ ਵਾਲਿਆਂ ਦੇ ਕੋਲ। ਸਭ ਤੋਂ ਸਸਤਾ ਪੰਜਾਬ ਦੇ ਵਿੱਚ ਗਰੰਟਿਡ, ਇਸ ਤੋਂ ਸਸਤਾ E rickshaw ਕੋਈ ਦੇ ਨਹੀਂ ਸਕਦਾ। ਦੇਖੋ ਜੀ, ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ ਹੋ ਥੋੜੇ ਜਿਹੇ ਪੈਸੇ ਲਗਾ ਕੇ। E rickshaw ਜਿਹੜਾ ਹੈ ਬੜਾ ਪਪੂਲਰ ਕਨਸੈਪਟ ਹੈਗਾ ਰੋਜ਼ਗਾਰ ਦੇ ਲਈ। ਕਮਾਲ ਕਰਤੀ ਜੀ। ਕੀ ਰੇਟ ਹੈ ਜੀ? ਸਭ ਤੋਂ ਸਸਤਾ ਰੇਟ ਦਾ ਤੁਸੀਂ ਦਾਅਵਾ ਕਰ ਰਹੇ ਆ BABA MOTORS ROPAR ਵਾਲੇ ਜੀ।
ਸਰ, ਸੇਮ ਰੇਟ ਹੈ ਜੀ, ਜੋ ਤੁਹਾਡੀ ਪਿਛਲੀ ਵੀਡੀਓ ਦੇ ਵਿੱਚ ਰੇਟ ਸੀਗਾ 1,13,000 ਰੁਪਏ, ਅਸੀਂ ਸੇਮ ਰੇਟ ਹਜੇ ਵੀ ਕਾਇਮ ਰੱਖਿਆ ਹੋਇਆ 1,13,000 ਰੁਪਏ।
1,13,000 ਦੇ ਵਿੱਚ ਜਿਹੜਾ ਹੈ E rickshaw ਮਿਲ ਜਾਏਗਾ। ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚੋਂ ਨਿਯੋਤਾ ਦੇ ਰਹੇ ਜੀ ਵੀ ਇੱਥੇ ਆ ਜਾਓ ਰੋਪੜ ਦੇ ਵਿੱਚ।
ਸਰ, ਪੂਰੇ ਪੈਨ ਇੰਡੀਆ ਦੇ ਵਿੱਚੋਂ ਕਸਟਮਰ ਕਿਤੋਂ ਵੀ ਆ ਕੇ ਸਾਡੇ ਕੋਲ 1,13,000 ਰੁਪਏ ਦੇ ਵਿੱਚ ਚਾਰ ਬੈਟਰੀ 135 ਐਂਪੀਅਰ ਦੇ ਵਿੱਚ E rickshaw ਲੈ ਸਕਦਾ ਹੈ।
ਲਓ ਜੀ, ਜਿਹੜੇ ਇਸ ਵੀਡੀਓ ਨੂੰ ਸੁਣ ਰਹੇ ਨੇ, ਇਸ ਗੱਲਬਾਤ ਨੂੰ ਸੁਣ ਰਹੇ ਨੇ, ਸ਼ੇਅਰ ਕਰ ਦਿਓ। ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਸਕਾ ਸੰਬੰਧੀ, ਤੁਹਾਡਾ ਕੋਈ ਚਾਚਾ ਤਾਇਆ ਜਾਂ ਪਰਿਵਾਰ ਦੇ ਵਿੱਚ ਮਨ ਬਣ ਰਿਹਾ ਕਿ E rickshaw ਅਸੀਂ ਲੈਣਾ ਹੈ, ਤਾਂ ਬਾਬਾ ਮੋਟਰਸ ਵਾਲੇ ਰੋਪੜ ਵਾਲੇ ਕੋਲ ਇੱਕ ਵਾਰੀ ਆ ਜਾਓ। ਆਉਣ 'ਚ ਕੀ ਹਰਜ਼ ਹੈ? ਆ ਜਾਓ ਇੱਕ ਵਾਰੀ ਇਹਨਾਂ ਦਾ ਸ਼ੋਰੂਮ ਵਿਜ਼ਿਟ ਕਰੋ। ਸਭ ਤੋਂ ਸਸਤਾ E rickshaw ਦੇਣ ਦਾ ਦਾਅਵਾ ਕਰ ਰਹੇ ਨੇ ਜੀ, ਔਰ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਅਜਿਹੇ ਵੀਡੀਓ, ਅਜਿਹੀ ਆਫਰਸ ਬਾਰ-ਬਾਰ ਨਹੀਂ ਮਿਲਦੀ ਜੀ, ਔਰ ਇਹ ਜਿਹੜੀ ਆਫਰ ਹੈ ਬੜੀ ਕਾਰਗਰ ਸਿੱਧ ਹੋਏਗੀ ਉਹਨਾਂ ਬੇਰੁਜ਼ਗਾਰਾਂ ਦੇ ਲਈ ਜਿਹੜੇ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦੇ ਨੇ ਥੋੜੇ ਜਿਹੇ ਪੈਸੇ ਲਗਾ ਕੇ E rickshaw ਦੇ ਨਾਲ ਜੀ। ਔਰ BABA MOTORS ROPAR ਬੜੀ ਮਸ਼ਹੂਰ ਫਰਮ ਹੈ ਔਰ ਇਹ ਜਲੰਧਰ ਚੰਡੀਗੜ੍ਹ ਹਾਈਵੇ ਤੇ ਨੀਅਰ ਪਾਵਰ ਕਾਲੋਨੀ ਹੈ। ਗੂਗਲ ਤੇ ਸਰਚ ਕਰ ਸਕਦੇ ਹੋ। ਟੈਲੀਫੋਨ ਨੰਬਰ ਅਸੀਂ ਇਹਨਾਂ ਦੇ ਤੁਹਾਨੂੰ ਦੱਸ ਦਿੰਦੇ ਹਾਂ। ਭਾਜੀ, ਨੰਬਰ ਦੱਸ ਦਿਓ ਜੀ ਆਪਣੇ ਸ਼ੋਰੂਮ ਦਾ ਜੀ।
98761 85960, 7009929499। ਇਹ ਦੋਨੇ ਹੀ ਨੰਬਰ WhatsApp ਤੇ ਵੀ ਅਵੇਲੇਬਲ ਹੈਗੇ ਨੇ ਤੇ ਕਾਲਿੰਗ 'ਚ ਵੀ ਅਵੇਲੇਬਲ ਹੈਗੇ ਨੇ।
ਲਓ ਜੀ।
ਤੁਸੀਂ ਐਨੀ ਟਾਈਮ 24 ਆਵਰ ਤੁਸੀਂ WhatsApp ਛੱਡ ਸਕਦੇ ਹੋ, ਕਾਲ ਕਰ ਸਕਦੇ ਹੋ, ਕੋਈ ਪ੍ਰੋਬਲਮ।
ਇਹ ਕਨਸੈਪਟ ਕੀ ਸੋਚਿਆ ਕਿ ਲੋਕਾਂ ਨੂੰ ਬੇਰੁਜ਼ਗਾਰ ਰਹਿਣ ਨਹੀਂ ਦੇਣਾ?
ਸਰ, ਇਸ ਤਰ੍ਹਾਂ ਹੈਗਾ ਕਿ ਜਿਹੜਾ ਰਿਕਸ਼ਾ ਹੈਗਾ, ਰਿਕਸ਼ਾ ਲੈਣ ਵਾਲਾ, ਖਰੀਦਣ ਵਾਲਾ ਜਿਹੜਾ ਬੰਦਾ ਹੁੰਦਾ ਹੈਗਾ, ਪਾਰਟੀ ਹੁੰਦੀ ਹੈ, ਉਹ ਬੜੇ ਹੀ ਮਾਤੜ ਬੰਦੇ ਹੁੰਦੇ ਨੇ। ਠੀਕ ਹੈ ਜੀ, ਤੇ ਅਸੀਂ ਚਾਹੁੰਦੇ ਹੈਗੇ ਕਿ ਰਿਕਸ਼ੇ ਦੇ ਵਿੱਚ ਅਸੀਂ ਕੁਝ ਵੀ ਨਾ ਕਮਾਈਏ, ਉਹ ਬੰਦਾ ਰੋਜ਼ਗਾਰ ਲੱਗ ਜਾਵੇ, ਕੰਮ ਤੇ ਲੱਗ ਜਾਵੇ, ਉਹ ਕਮਾਵੇ, ਆਪਣੇ ਘਰ ਦਾ ਜਿਹੜਾ ਹੈਗਾ ਗੁਜ਼ਾਰਾ ਉਹਦਾ ਵਧੀਆ ਚੱਲੇ ਜੀ।
ਬਸ ਕੰਮ ਤੇ ਲੱਗ ਜਾਵੇ,
ਠੀਕ ਹੈ ਜੀ। ਇਸ ਤੋਂ ਇਲਾਵਾ ਅਸੀਂ ਸਾਰੇ ਹੀ ਭੈਣ ਭਰਾਵਾਂ ਨੂੰ ਪੈਨ ਇੰਡੀਆ ਦੇ ਵਿੱਚ ਸੱਦਾ ਦਿੰਦੇ ਹਾਂ, ਕੋਈ ਭੈਣ ਭਰਾ ਜਿਹੜਾ ਬੇਰੋਜ਼ਗਾਰ ਹੈ, 3 ਤੋਂ 4 ਲੱਖ ਰੁਪਏ ਦੀ ਇਨਵੈਸਟਮੈਂਟ ਕਰਕੇ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ, ਉਹ ਸਾਡੇ ਕੋਲ ਕਾਲ ਕਰ ਲਵੇ, WhatsApp ਕਰ ਲਵੇ, ਵਿਜ਼ਿਟ ਕਰ ਲਵੇ। ਅਸੀਂ ਉਹਨੂੰ ਪੂਰੀ ਫੁੱਲ ਸਪੋਰਟ ਦੇ ਨਾਲ ਇਲੈਕਟ੍ਰਿਕ ਸਕੂਟਰ ਦਾ ਕੰਮ ਸਟਾਰਟ ਕਰਾਵਾਂਗੇ।
ਤਾਂ ਜਿਹੜਾ ਡੀਲਰ ਬਣਨਾ ਚਾਹੁੰਦਾ ਇਲੈਕਟ੍ਰਿਕ ਸਕੂਟਰਸ ਦਾ, ਸੁਣ ਲਈ ਜੀ ਤੁਸੀਂ ਗੱਲ, 4 ਕੁ ਲੱਖ ਰੁਪਏ ਦੀ ਇਨਵੈਸਟਮੈਂਟ ਦੇ ਨਾਲ ਇਲੈਕਟ੍ਰਿਕ ਸਕੂਟਰਸ ਦੇ ਡੀਲਰ ਵੀ ਬਣ ਸਕਦੇ ਹੋ। ਔਰ ਇਲੈਕਟ੍ਰਿਕ ਸਕੂਟਰਸ ਦੇ ਵਿੱਚ ਜਿਹੜੇ ਹੈ ਬਹੁਤ ਵੱਡਾ ਨਾਮ ਹੈ BABA MOTORS ROPAR ਵਾਲਿਆਂ ਦਾ। ਔਰ e rickshaw ਦੀ ਅਸੀਂ ਅੱਜ ਜਿਹੜੀ ਗੱਲਬਾਤ ਕੀਤੀ ਹੈ ਜੀ, ਤੁਹਾਡੇ ਆਂਢ ਗੁਆਂਢ ਦੇ ਵਿੱਚ ਜੇਕਰ ਕੋਈ ਤੁਹਾਡਾ ਸੱਜਣ ਮਿੱਤਰ ਰਿਸ਼ਤੇਦਾਰ ਜਿਹੜਾ ਹੈ e rickshaw ਦੇ ਨਾਲ ਆਪਣਾ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਹੈ, ਤਾਂ ਉਹਦੇ ਤੱਕ ਇਹ ਵੀਡੀਓ ਪਹੁੰਚਾ ਦਿਓ, ਬੜਾ ਪੁੰਨ ਦਾ ਕੰਮ ਹੋਏਗਾ। BABA MOTORS ROPAR ਵਾਲੇ 1,13,000 ਦੇ ਵਿੱਚ ਇਹ e rickshaw ਜਿਹੜਾ ਹੈ ਪ੍ਰੋਵਾਈਡ ਕਰ ਰਹੇ ਨੇ। ਫਾਈਨਾਂਸ ਫੈਸਿਲਿਟੀ ਹੈ?
ਹਾਂਜੀ ਸਰ, ਫਾਈਨਾਂਸ ਫੈਸਿਲਿਟੀ ਅਵੇਲੇਬਲ ਹੈਗੀ ਹੈ ਜੀ e rickshaw ਦੇ ਉੱਤੇ। ਆਰਸੀ ਇੰਸ਼ੋਰੈਂਸ ਜਿਹੜੀ ਹੈਗੀ ਹੈ, ਉਹਦੇ ਪੈਸੇ ਇਹਦੇ ਵਿੱਚ ਐਕਸਟਰਾ ਰਹਿਣਗੇ ਜੀ। ਐਕਸ ਸ਼ੋਰੂਮ ਪ੍ਰਾਈਸ 1,13,000 ਰੁਪਏ ਹੈਗਾ ਇਹਦਾ।
ਜੀ।
ਠੀਕ ਹੈ ਜੀ। ਆਰਸੀ ਇੰਸ਼ੋਰੈਂਸ ਅਕੋਰਡਿੰਗ ਟੂ ਉਹਦੀ ਸਟੇਟ, ਅਕੋਰਡਿੰਗ ਟੂ ਉਹਦੀ ਸਿਟੀ ਵੈਰੀ ਕਰਦਾ ਹੈ ਪ੍ਰਾਈਸਿੰਗ ਥੋੜੀ ਜਿਹੀ।
ਉਹ ਤਾਂ ਚਲੋ ਗਵਰਨਮੈਂਟ ਦੇ ਹੈ ਨਾ ਜੋ, ਉਹਦੇ 'ਚ ਤੁਹਾਡਾ ਕੋਈ ਲੈਣਾ
ਨਹੀਂ, ਉਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈ। ਕਸਟਮਰ ਚਾਹੁੰਦਾ ਹੈਗਾ ਆ ਕਿ ਸਾਨੂੰ ਆਰਟੀਓ ਫਾਈਲ ਕੰਪਲੀਟ ਕਰਕੇ ਦੇ ਦੇਵੇ, ਉਹ ਖੁਦ ਇੰਸ਼ੋਰੈਂਸ ਕਰਾਉਣਾ ਚਾਹੁੰਦਾ ਹੈ, ਖੁਦ ਹੀ ਨੰਬਰ ਲਵਾਉਣਾ ਚਾਹੁੰਦਾ, ਅਸੀਂ ਉਹਨੂੰ ਆਰਟੀਓ ਫਾਈਲ ਕੰਪਲੀਟ ਕਰਕੇ ਦੇ ਦਾਂਗੇ। ਉਹਦੇ ਅਸੀਂ 2000 ਰੁਪਏ ਐਕਸਟਰਾ ਚਾਰਜੇਸ ਕਰਦੇ ਨੇ, ਜਿਹਦੇ ਵਿੱਚ ਟੈਂਪਰੇਰੀ ਨੰਬਰ ਤੇ ਨੰਬਰ ਪਲੇਟਾਂ ਹੁੰਦੀਆਂ ਨੇ ਤੇ ਆਰਟੀਓ ਫਾਈਲ ਹੁੰਦੀ ਹੈ। ਉਹ ਆਪਣੇ ਜਾ ਕੇ ਖੁਦ ਵੀ ਆਰਟੀਓ ਦੇ ਵਿੱਚ ਫਾਈਲ ਜਮ੍ਹਾਂ ਕਰਵਾ ਸਕਦਾ ਹੈਗਾ, ਸਾਨੂੰ ਉਹਦੇ ਵਿੱਚ ਵੀ ਕੋਈ ਆਬਜੈਕਸ਼ਨ ਨਹੀਂ ਹੈਗਾ।
ਤਾਂ ਹੁਣ ਕਿਸੇ ਨੂੰ ਬੇਰੁਜ਼ਗਾਰ ਰਹਿਣ ਨਹੀਂ ਦੇਣਾ ਤੁਸੀਂ?
ਨਹੀਂ ਸਰ।
ਲਓ ਜੀ, BABA MOTORS ROPAR ਵਾਲਿਆਂ ਨੇ ਜਿਹੜਾ ਹੈ ਲਾਂਚ ਕੀਤਾ ਤੇ ਅਸੀਂ ਇਸ ਦੇ ਵਿੱਚ ਜਿਹੜੀ ਆਪਣੀ ਭਾਗੀਦਾਰੀ ਤੇ ਆਪਣਾ ਫਰਜ਼ ਨਿਭਾ ਰਹੇ ਹਾਂ। Balle Balle Films & Records ਦੀ ਟੀਮ ਜਿਹੜੀ ਹੈ, ਤੁਹਾਨੂੰ ਪਤਾ ਹੈ ਕਿ ਉੱਥੇ ਪਹੁੰਚਦੀ ਹੈ ਜਿੱਥੇ ਕੋਈ ਵਧੀਆ ਕੰਮ ਹੋ ਰਿਹਾ ਹੁੰਦਾ ਹੈ, ਜਾਨਦਾਰ ਕੰਮ, ਸ਼ਾਨਦਾਰ ਕੰਮ ਤੇ ਵਜ਼ਨਦਾਰ ਕੰਮ ਹੋ ਰਿਹਾ ਹੁੰਦਾ ਹੈ। ਤਾਂ ਇਹ e rickshaw ਜਿਹੜਾ ਹੈ ਤੁਹਾਡੀ ਜ਼ਿੰਦਗੀ ਬਦਲਣ ਵਾਲਾ ਹੈ। ਸ਼ੁਕਰੀਆ ਜੀ, ਧੰਨਵਾਦ ਜੀ।
ਧੰਨਵਾਦ।